ਜਦੋਂ ਵੀ ਤੁਸੀਂ ਬਾਬਾ ਦੀਪ ਸਿੰਘ ਜੀ ਦੇ ਦਰਬਾਰ ਤੇ ਜਾਂਦੇ ਹੋ ਨਾ, ਜੇਕਰ ਤੁਹਾਨੂੰ ਲਾਈਨਾਂ ਵਿੱਚ ਖੜਾ ਹੋਣਾ ਪੈ ਜਾਵੇ, ਧੱਕੇ ਵੱਜਣ, ਤਾਂ ਕਦੇ ਵੀ ਭੁੱਲ ਕੇ ਗੁੱਸਾ ਨਾ ਕਰਨਾ ਤੇ ਨਾ ਹੀ ਕਿਸੇ ਨੂੰ ਇਹ ਬੋਲਣਾ ਕਿ ਤੂੰ ਮੈਨੂੰ ਧੱਕਾ ਮਾਰਿਆ।
ਕਿਉਂਕਿ ਜਿਹਨੂੰ ਦਰਬਾਰ ਦੇ ਵਿੱਚ ਧੱਕਾ ਵਾਜੇ ਨਾ, ਉਹ ਦੁਨੀਆ ਦੇ ਧੱਕੇ ਤੋਂ ਬਚ ਜਾਂਦਾ ਜੇ, ਫਿਰ ਉਹਨੂੰ ਕਦੀ ਵੀ ਦੁਨੀਆ ਤੋਂ ਧੱਕਾ ਨਹੀਂ ਵੱਜਦਾ। ਗੱਲ ਜ਼ਰੂਰ ਯਾਦ ਰੱਖਿਓ।
ਸਾਨੂੰ ਮਾਫ ਕਰਿਓ ਧੰਨ ਧੰਨ ਬਾਬਾ ਦੀਪ ਸਿੰਘ ਜੀ।
ਸਾਨੂੰ ਮਾਫ ਕਰਿਓ ਬਾਬਾ ਦੀਪ ਸਿੰਘ ਜੀ, ਕਿਉਂਕਿ ਸਾਥੋਂ ਕੁਝ ਲੋਕ ਮਾਫ ਨਹੀਂ ਕੀਤੇ ਜਾਣੇ।
ਕੀ ਬੋਲੋ?
ਜਿੱਤਾਂਗੇ ਤਾਂ ਸ਼ੁਕਰ ਆਖਾਂਗੇ, ਹਾਰ ਗਏ ਤਾਂ ਸਬਰ ਆਖਾਂਗੇ। ਦੁਨੀਆਦਾਰੀ ਨੇ ਤਾਂ ਸੱਚ ਨੂੰ ਹੀ ਮਾੜਾ ਕਹਿਣਾ, ਹੁਣ ਦੁਨੀਆਦਾਰੀ ਕਰਕੇ ਖੁਦ ਨੂੰ ਥੋੜਾ ਮੰਦਾ ਆਖਾਂਗੇ।
ਚੰਗੇ ਇਨਸਾਨਾਂ ਦੀ ਕਦੇ ਇੱਜ਼ਤ ਘੱਟ ਨਹੀਂ ਹੁੰਦੀ। ਸੋਨੇ ਦੇ ਭਾਵੇਂ 100 ਟੁਕੜੇ ਕਰ ਲਓ, ਉਸ ਦੀ ਕੀਮਤ ਕਦੇ ਘੱਟ ਨਹੀਂ ਹੁੰਦੀ।
ਉਹ ਦੁਨੀਆ ਪੈਸੇ ਵਾਲਿਆਂ ਦੀ ਚਮਚਾਗਿਰੀ ਕਰਦੀ ਆ, ਨਹੀਂ ਤਾਂ ਰਿਸ਼ਤੇਦਾਰ ਤਾਂ ਭਿਖਾਰੀਆਂ ਦੇ ਵੀ ਹੁੰਦੇ ਨੇ।
ਰਾਜੇ ਤੋਂ ਬਿਨਾਂ ਪਿਆਦਿਆਂ ਨੂੰ ਕੌਣ ਪੁੱਛਦਾ ਹੈ? ਮਾਂ ਪਿਓ ਤੋਂ ਬਿਨਾਂ ਉਹਨਾਂ ਦੇ ਸ਼ਹਿਜ਼ਾਦਿਆਂ ਨੂੰ ਕੌਣ ਪੁੱਛਦਾ ਹੈ?
ਕਦੀ ਵੀ ਮਾਨ ਨਾ ਕਰਿਆ ਕਰੋ ਕਿ ਮੇਰੇ ਬਿਨਾਂ ਕਿਸੇ ਦਾ ਸਰਨਾ ਨਹੀਂ, ਕਿਉਂਕਿ ਇੱਥੇ ਤਾਂ ਤਾਸ਼ ਦਾ ਪੱਤਾ ਗੁੰਮ ਹੋ ਜਾਣ ਤੇ ਲੋਕ ਜੋਕਰ ਨੂੰ ਵੀ ਬਾਦਸ਼ਾਹ ਬਣਾ ਲੈਂਦੇ।